ਲਓ ਜੀ, ਤੇ ਆਪਾਂ ਨੇ ਥੈਲੇ ਕਰਤੇ ਖਾਲੀ, ਮਤਲਬ ਥੈਲੇ ਚੱਕ ਤੇ, ਤੇ ਆਪਣੇ ਕੋਲ ਖੁੱਲ੍ਹੀ ਤੂੜੀ ਰਹਿ ਗਈ। ਹੁਣ ਆਪਾਂ ਨੇ ਜਾਣਾ ਉੱਧਰ ਨੂੰ, ਉੱਧਰ ਜਿੱਧਰ ਆਪਾਂ ਪਹਿਲਾਂ ਜਾ ਕੇ ਆਏ, ਜਿੱਥੇ ਬਾਈ ਦਾ ਸ਼ੈੱਡ
ਤੁਸੀਂ ਦੇਖੀ ਹੋਣੀ ਆ ਵੀ ਕੋਠੀ ਵਾਲੀ ਵੀਡੀਓ ਬਹੁਤ ਚੱਲਦੀ ਸੀ।
ਹਾਂ, ਇੱਕ ਕੋਠੀ ਵਾਲੀ ਵੀਡੀਓ ਤੇ ਇੱਕ ਜਿੱਧਰ ਸ਼ੈੱਡ ਗਿਰਿਆ ਬਾਈ ਦਾ, ਉੱਧਰ ਜਾਣਾ ਹੁਣ ਆਪਾਂ ਨੇ। ਤੇ ਚੱਲਦੇ ਆ ਹੁਣ ਉੱਧਰ ਨੂੰ।
ਲੋਕਾਂ ਨੇ ਵੇਖਿਆ ਏ। ਉਹ ਵੀਡੀਓ ਨੂੰ ਵੇਖ ਕੇ ਇਹ ਵੀ ਭਰਾ ਸਾਡੇ ਕੋਲ ਤੂੜੀ ਦੀ ਤੇ ਅਚਾਰ ਦੀ ਦੋ ਟਰਾਲੀਆਂ ਪਾਣੀ ਨਾਲ, ਮਤਲਬ ਬਹੁਤ ਬਹੁਤ ਇਹ ਭਰਾਵਾਂ ਦਾ ਧੰਨਵਾਦ ਆ ਵੀ ਇਹਨਾਂ ਨੇ ਘੱਟੋ ਘੱਟ ਕੋਈ ਮੰਨ ਲਓ ਵੀ ਤੁਸੀਂ ਕੋਈ 350, 400 ਕਿਲੋਮੀਟਰ ਤੋਂ ਸਫ਼ਰ ਕਰਕੇ ਕੱਲ੍ਹ ਦੇ ਤੁਰੇ ਆ। ਤੇ ਅਸੀਂ ਤਹਿ ਦਿਲੋਂ ਸਾਰਾ ਪਿੰਡ ਵੀਰਾਂ ਦਾ ਧੰਨਵਾਦ ਕਰਦੇ ਆਂ। ਬਹੁਤ ਬਹੁਤ ਧੰਨਵਾਦ ਤੁਹਾਡਾ ਭਰਾ ਸਾਰਿਆਂ ਦਾ, ਵੀਰਾਂ ਦਾ, ਵੀ ਤੁਸੀਂ ਆਏ ਸਾਡੇ ਕੋਲ, ਸਾਡੇ ਦੁੱਖ ਨੂੰ ਸਮਝਿਆ ਤੇ ਏਦਾਂ ਹੀ ਮੇਰਾ ਭਰਾ ਗਾਂਹ ਵੀ ਸੇਵਾ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਇੱਧਰ ਆਇਓ ਜਰਾ ਹੁਣ।
ਲਓ ਜੀ, ਆਪਾਂ ਹੁਣ ਪਾ ਤੇ ਚੱਲੇ ਉੱਧਰ ਨੂੰ ਜਿੱਧਰ ਆਪਾਂ ਨੇ ਸ਼ੈੱਡ ਟੁੱਟਿਆ ਵਾ ਸੀ, ਤੇ ਆਪਾਂ ਹੁਣ ਉੱਧਰ ਨੂੰ ਚੱਲੇ ਆ। ਤੇ ਆਪਾਂ ਹੁਣ ਇੱਧਰ ਜੌਂਡੀਅਰ ਤੇ ਆ, ਤੇ ਆਪਣਾ ਦੂਆ ਟਰਾਲਾ ਤੂੜੀ ਵਾਲਾ ਉਹ ਜਾ ਰਿਹਾ। ਚੱਲਦੇ ਆਪਾਂ ਹੁਣ ਉੱਥੇ ਨੂੰ ਤੇ ਜਾ ਕੇ ਦੇਖਦੇ ਬਾਈ ਨੂੰ ਕਿਆ ਲੋੜ ਆ।
ਲਓ ਜੀ, ਦੇਖਿਓ ਨੁਕਸਾਨ ਹੋਇਆ ਇੱਧਰ, ਤੂੜੀ ਪਈ ਓ ਰਹਿ ਗਈ ਇੱਧਰ ਖੁਰਲੀਆਂ 'ਚ। ਆਹ ਸ਼ੈੱਡ ਗਿਰ ਗਿਆ ਸਾਰਾ। ਸਾਰਾ ਹੀ ਥੱਲੇ ਸ਼ੈੱਡ ਉਤਰ ਗਿਆ ਜਿੰਨਾ ਵੀ। ਉਹ ਤਰੇੜ ਵੀ ਆ ਗਈ, ਦੇਖ ਲਓ। ਜਮਾਂ ਹੀ ਬੈਠ ਗਿਆ।
ਕੰਧਾਂ ਵੀ ਪਾੜਤੀਆਂ। ਆਹ ਵੇ, ਆਹ ਕੰਧ ਨੂੰ ਤੇੜ ਆ ਗਈ। ਆਹ ਵੇ, ਇਹਨੂੰ ਵੀ ਆ ਗਈ। ਹਾਂ। ਉਹ ਮੈਂ ਆਖਿਆ ਵੀ ਉੱਥੇ ਤੂੜੀ ਲੱਥੀ ਆ ਤੇ ਉੱਥੇ ਚੱਲ ਚਾਰ ਪੰਡਾ ਲਾਹ ਦਿਓ।
ਸਹੀ ਗੱਲ ਹੈ।
ਆਹ ਵੇਖਿਓ, ਉਰੇ ਆ। ਆਹ ਵੇਖ ਕੀ ਕਰਦਾ ਰਿਹਾ, ਇੱਥੋਂ ਕੱਢ ਕੱਢ ਕੇ ਪਾਣੀ ਨਾਲ ਐਨ ਰੋੜ੍ਹ ਪਾਇਆ ਨੇ ਬੜਾ ਜ਼ਿਆਦਾ।
ਤਾਂ ਉਹ ਪਾਣੀ ਦਾ ਹੀ ਵਹਾਅ ਇੱਧਰ ਨੂੰ ਹੋ ਗਿਆ ਨਾ।
ਇੱਧਰ ਨੂੰ ਆਇਆ ਨਾ ਪਿੱਛੋਂ।
ਆਹ ਵੇ, ਅੰਦਰ ਨੂੰ ਵੀ ਆਹ ਸਾਰੀ, ਆਹ
ਕੰਧ ਸਾਰੀ ਪਾੜ ਗਈ, ਆਹ ਵੇ ਮੱਥਾ ਵੀ ਪਾੜ ਗਿਆ।
ਹਾਂ, ਆਹ ਵੀ ਪਾੜ ਗਿਆ।
ਆਹ ਪੌੜੀ ਤੇ ਦੀ।
ਹਾਂ, ਪੌੜੀ ਦਾ ਵੀ ਸਾਰਾ।
ਜੜ ਤੇ ਹੀ ਪੜਤਾ ਰੱਖ ਕੇ।
ਹਾਂ, ਪੈਲੀ ਵੀ ਜਿਹੜੀ 3 ਕਿੱਲੇ ਹੈਗੀ, ਉਹ ਰੇਤਾ ਪਾਤੀ।
ਅੱਛਾ ਜੀ, ਕਿੱਧਰ ਲੱਗਦੀ ਜ਼ਮੀਨ ਤੁਹਾਡੀ? ਆਹ ਬੰਨ੍ਹ ਦੇ ਪਾਰ?
ਨਹੀਂ, ਇੱਧਰ ਆ।
ਤੇ ਉੱਧਰ ਲੱਗੇ ਹੋਏ ਆ ਬੰਨ੍ਹ ਬੰਨ੍ਹਣ, ਪਿੱਛੇ ਚੱਲਦਾ ਸਾਰਾ ਕੁਝ ਹੈ ਨਾ। ਪਤਾ ਨਹੀਂ ਕਿਹੜਾ ਪਿੰਡ ਆ ਗਿਆ। ਇੱਧਰ ਦੇ ਇਲਾਕੇ ਦਾ ਕੁਝ ਨਹੀਂ ਕਹਿ ਸਕਦੇ ਵੀ ਕਿਹੜਾ ਪਿੰਡ ਆ ਕਿਹੜਾ ਨਹੀਂ, ਜਦ ਆਪਾਂ ਨੂੰ ਪਤਾ ਹੀ ਨਹੀਂ ਕੁਝ ਨਾ।
ਇਹ ਸਿਰੇ ਤੱਕ ਟਰੈਲੀ ਵੀ ਆਈ ਆ।
ਹਾਂ, ਉਹ ਵੀ ਗੱਟਾਂ ਵਾਲੀਆਂ ਟਰੈਲੀਆਂ। ਯਾਰ, ਬਹੁਤ ਆ ਰਹੇ ਆ ਸੇਵਾਦਾਰ, ਬਹੁਤ ਜ਼ਿਆਦਾ। ਹਾਂ। ਲਓ ਜੀ, ਤੇ ਲੱਗੇ ਆ ਉਰੇ ਰੋਡ ਪਰ ਮਾੜੀ ਜਿਹੀ ਤੂੜੀ ਤਾਰਨ।
ਕਿੱਥੇ ਆ ਗਈ ਰਡਾਰ ਤੇ।
ਉਹ ਕਰਾਂ ਖਾਤਰ। ਉਹ ਪਾਣੀ ਦੇਖੋ, ਪਾਣੀ ਦਾ ਲੈਵਲ ਚੈੱਕ ਕਰੋ ਪਾਣੀ ਦਾ, ਉਹ ਐਨ ਪਤਾ ਲੱਗਦਾ।
ਮਿੱਠਾ ਵੱਧ ਛਕਿਆ ਹੋਇਆ।
ਤੱਕ ਚੱਲ ਰਿਹਾ।
ਅੱਜ ਕੰਮ ਹੁੰਦਾ ਮੈਨੂੰ ਹੋਰ ਲੱਗਦਾ, ਲਿਆ ਹੋਮਲੈਂਡ ਕੋਲੋਂ ਨਹੀਂ ਪਿਓਰ ਲੱਗਦਾ।
ਨਿਸ਼ਾਨ ਪਾਇਆ ਹੋਇਆ ਐਨ ਪਾਣੀ ਦਾ।
ਅੱਜ ਕੰਮ
ਇਹ ਬਣਨਾ, ਇਹਨੇ ਰੀਲ ਉਹ ਕੱਢਣੀ ਆ, ਕੈਸਟ।
ਅੱਜ ਕੰਮ ਹੁੰਦਾ ਮੈਨੂੰ ਹੋਰ
ਸਿੰਗਲ ਟਰੈਕ, ਸਿੰਗਲ ਟਰੈਕ ਕੱਢਣਾ ਇਹਨੇ, ਕਿਆ ਕੱਢਣਾ?
ਉਹ ਲਿਆ ਹੋਮਲੈਂਡ ਕੋਲੋਂ ਨਹੀਂ ਪਿਓਰ
ਇਹਨੇ ਹੁਣ ਉਹ ਕੱਢਣਾ, ਗਾਣਾ ਕੱਢਣਾ ਹੁਣ ਇਹਨੇ। ਬੜਾ, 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 ਬੜਾ ਬੁਰਾ ਹਾਲ ਹੈ। ਪਾਣੀ ਹਲੇ ਤੱਕ ਨਹੀਂ ਸੁੱਕਿਆ। ਸਾਰੇ ਖੇਤਾਂ 'ਚ ਪਾਣੀ ਉਵੇਂ ਦਾ ਉਵੇਂ ਖੜਾ। ਕੋਈ ਕਹਿ ਦੂਗਾ ਇਹ 'ਚ ਮੋਟੇ ਜੀਰੀ ਦੀ ਦੇਖ ਲਾ, ਜਮਾਂ ਹੀ ਨਾਲੇ ਧਰਤੀ ਨਾਲੇ ਵਿਛਾਈ ਪਈ ਆ। ਇੱਧਰ ਵੀ ਪਾਣੀ ਓ ਪਾਣੀ ਹੋਇਆ ਪਿਆ ਹਲੇ ਵੀ। ਚੈੱਕ ਕਰੋ, ਐਨ ਪਤਾ ਲੱਗਦਾ। ਬਹੁਤ ਬੁਰਾ ਹਾਲ ਆ ਬਾਈ। ਓ ਸਟਾਰ, ਕਿੱਧਰ ਨੂੰ ਚੱਲਿਆ? ਗੱਡੀ ਕਰਨ। ਲਓ ਜੀ, ਇੱਧਰ ਹੁਣ ਰਸਤੇ ਵਿੱਚ ਘਰ ਆ, ਉਹ ਦੇਖੋ ਢੋਲ ਉੱਪਰੇ ਰੱਖੇ ਹੋਏ ਮੀਂਹ ਕਰਕੇ। ਉਹ ਪਿਆ ਤੇ ਇੱਕ ਉਹ ਵਿੱਚ ਵੀ ਪਏ ਆ।
ਉੱਭਰੇ ਹੋਏ ਕਲਾਕਾਰ। ਮਾਨਾਂ ਦਾ ਮਾਨ। ਬੈਗ ਜਿਹਾ ਦੇ ਮੇਰਾ, ਪਾ ਕੇ ਫੇਰ ਜ਼ਿਆਦਾ ਲੱਗੂਗੀ।
ਤੇ ਉੱਧਰ ਤੰਬੂ ਵੀ ਇੱਧਰ ਉੱਪਰ ਏ। ਇਹ ਖਤਰਾ ਬਹੁਤ ਸੀਗਾ ਪਾਣੀ ਦਾ।
ਆ ਬਸ ਇੱਧਰ ਸੇਵਾ ਨੂੰ ਆਏ ਨੇ ਲੋਕ। ਇੱਧਰ ਥੋੜ੍ਹੀ ਪੈਸੇ ਸੇਵਾ ਮਾਇਆ ਦੇ ਰਹੇ ਨੇ। ਪੈਸੇ ਹੀ ਸੇਵਾ। ਓ ਪੈਸੇ ਹੀ ਸੇਵਾ ਰਵੀ, ਪੈਸੇ ਹੀ ਸੇਵਾ। ਲੋਕਾਂ ਸਮਾਨ ਵੀ ਉੱਪਰ, ਝੋਪੜੀਆਂ ਵੀ ਉੱਪਰ ਤੇ ਉੱਧਰ ਵੀ ਉੱਧਰ ਸਮਾਨ ਰੱਖਿਆ ਹੋਇਆ ਬਾਈ ਨੇ ਸਾਰਾ ਉੱਪਰ ਏ। ਹਲੇ ਵੀ ਇਹਨਾਂ ਨੂੰ ਚੱਲ ਹਾਲੇ ਤੱਕ ਖਤਰਾ ਹੈ ਨਹੀਂ। ਖੰਭੇ ਖੁੰਭੇ ਸਾਰੇ ਵਿੰਗੇ ਕਰਤੇ ਪਾਣੀ ਨੇ, ਸਮਾਨ ਸਾਰਾ ਉੱਪਰ ਰੱਖਿਆ ਹੋਇਆ। ਇੱਧਰ ਦੇਖੋ ਟੋਕੇ ਵਾਲੀ ਮਸ਼ੀਨ ਦਾ ਕੀ ਹਾਲ ਹੋਇਆ ਪਿਆ, ਝੋਪੜੀ ਜਿਹੀ ਗਿਰ ਗਈ ਆ ਵੀ।
ਇਹਦੇ ਬੈਕ ਲਾਓ ਟਰਾਲੀ।
ਪਾਣੀ ਓ ਪਾਣੀ, ਫਸਲ ਸਾਰੀ ਖਰਾਬ ਹੋ ਗਈ ਹੈ।
ਹੈਂ?
ਲਓ ਜੀ, ਟਰਾਲਾ ਲੱਗਿਆ ਆਪਾਂ ਉਰੇ ਬੈਕ ਲਾਣ ਤੇ ਗੱਡੀ ਹੋ ਗਈ ਸਾਈਡ ਤੇ ਉਹ ਬਾਈ ਦੇ ਘਰਾਂ ਤਾਰਨੀ ਆ। ਉਹਨੂੰ ਕਿਹਾ ਬਾਈ ਤੂੰ ਉਰੇ ਲਿਆ ਤੇ ਉਰੇ ਤਾਰ ਲਾ, ਫਿਰ ਉੱਥੇ ਟਰਾਲਾ ਜਾਣਾ ਨਹੀਂ ਹੈਗਾ। ਤੇ ਦੇ ਦੇ ਤੰਗਲੀ, ਅਸੀਂ ਤੰਗਲੀ ਲਿਆਉਣੀ ਭੁੱਲ ਗਏ ਯਾਰ, ਤੰਗਲੀ ਵਾਲੇ ਬਹੁਤ ਔਖੇ ਹੋ ਰਹੇ ਅਸੀਂ। ਦੇ ਦੇ ਟਰਾਲਾ ਹੀ ਖੋਲ੍ਹ ਦੇਣਾ ਹੁਣ। ਇੱਧਰ, ਇੱਧਰ।
ਮੇਰੇ ਵੱਲ ਰੱਖ। ਚੱਲ, ਚੱਲ, ਚੱਲ। ਚੱਲ, ਚੱਲ, ਚੱਲ। ਪਰਾਂ ਕੱਟ ਲੈ, ਪਰਾਂ ਨੂੰ, ਪਰਾਂ ਨੂੰ, ਪਰਾਂ ਨੂੰ। ਅੱਗੇ ਲੈ ਲਓ।
ਉਹ ਜਾਣ ਦੇ ਰਵੀ, ਉਰੀ ਕਰਾਣੀ ਉਹਨੇ।
ਪਰਾਂ ਕੱਟੀ, ਪਰਾਂ, ਪਰਾਂ ਕੱਟੀ। ਚੱਲ, ਚੱਲ। ਚੱਲ।
ਲਓ ਜੀ, ਤੇ ਹੋ ਗਿਆ ਆਪਣਾ ਟਰਾਲਾ ਖਾਲੀ। ਤੇ ਹੁਣ ਪਾਉਂਦੇ ਆਪਾਂ ਪਿੰਡ ਨੂੰ ਚਾਲੇ। ਦੂਆ ਵੀ ਆਪਣਾ ਖਾਲੀ ਹੋ ਗਿਆ। ਤੇ ਦੇਖਦੇ ਆਂ, ਇੱਕ ਟਰੈਕਟਰ ਆਪਾਂ ਟਰਾਲੇ 'ਚ ਲੱਦਦੇ ਆਂ ਨਾ। Yes boss. ਕਿਆ ਹੋਇਆ?
ਕੁਝ ਨਹੀਂ ਹੋਇਆ, ਬਾਈ ਕਹਿੰਦਾ ਉੱਧਰ ਵੀ ਸੇਵਾ ਕਰ।